ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਨ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ 'ਚ ਬਹੁਤ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਇਸ ਚੈਨਲ ਤੇ ਨਵੇਂ ਆ, ਪਲੀਜ਼ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਬਾਕੀ ਟਾਈਮ ਹੋ ਗਿਆ ਜੀ 11:30 ਵਜੇ ਦਾ ਤੇ ਮੈਂ ਆਪਣਾ ਸਾਰਾ ਕੰਮ-ਕੁਮ ਕਰ ਲਿਆ ਹੋਇਆ ਹੈ। ਯਸ਼ੂ ਤੇ ਮਾਨ ਸਾਹਿਬ ਸਵੇਰੇ ਆਪਣੀ ਆਪਣੀ ਡਿਊਟੀ ਤੇ ਚਲੇ ਗਏ ਦੋਨੋਂ ਜਣੇ, ਔਰ ਮੈਂ ਕੱਪੜੇ ਵਗੈਰਾ ਧੋ ਕੇ ਸਾਰਾ ਆਪਣਾ ਨਹਾ ਨੂਹ ਕੇ ਬ੍ਰੇਕਫਾਸਟ ਕਰਕੇ ਫ੍ਰੀ ਹੋ ਗਈ। ਤੇ ਮੈਂ ਹੁਣ ਇਹ ਸੋਚ ਰਹੀ ਸੀ, ਮੇਰੇ ਇੱਕਦਮ ਮਾਈਂਡ 'ਚ ਆਇਆ ਸੀਗਾ ਕਿ ਮੈਨੂੰ ਉਸ ਦਿਨ ਜਿਹੜੀ ਮੈਂ ਇੱਕ ਪਹਿਲਾਂ ਵੀਡੀਓ ਆਪਣੀ ਬਣਾਈ ਸੀ, ਜਿਹਦੇ ਵਿੱਚ ਮੈਂ ਬਾਰਿਸ਼ ਦਿਖਾਈ ਸੀ ਕਾਫੀ, ਤੇ ਬਾਹਰ ਮੈਂ ਜਦੋਂ ਬਾਰਿਸ਼ ਦਿਖਾਈ ਤੇ ਉਹ ਮੇਰਾ ਮਨੀ ਪਲਾਂਟ ਵੀ ਦਿਖ ਰਿਹਾ ਸੀ ਉਹਦੇ ਵਿੱਚ। ਤੇ ਕਿਸੇ ਭੈਣ ਨੇ ਮੈਨੂੰ ਕੁਐਸਚਨ ਪੁੱਛਿਆ ਸੀ ਇਹ ਕਿ ਤੁਸੀਂ ਮਨੀ ਪਲਾਂਟ ਮਤਲਬ ਉਸ ਦੇ ਵਿੱਚ ਕੋਈ ਦਵਾਈ ਵਗੈਰਾ ਪਾਉਂਦੇ ਹੋ ਕਿ ਬਹੁਤ ਅੱਛੀ ਡਿਵੈਲਪਮੈਂਟ ਹੋਈ ਵੀ ਹੈ। ਤੇ ਨਹੀਂ ਜੀ, ਮੈਂ ਇੱਦਾਂ ਕੋਈ ਖਾਸ ਦਵਾਈ ਨਹੀਂ ਪਾਉਂਦੀ ਉਹਦੇ ਵਿੱਚ ਕੁਛ ਵੀ, ਉਹ ਜਸਟ ਮਤਲਬ ਨੋਰਮਲ ਜਿਹਾ ਹੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣੇ। ਤੇ ਆਹ ਦੇਖੋ ਜੀ, ਮੇਰਾ ਮਨੀ ਪਲਾਂਟ ਬਹੁਤ ਅੱਛੀ ਡਿਵੈਲਪਮੈਂਟ ਹੋ ਰਹੀ ਹੈ ਬਿਲਕੁਲ। ਮੈਂ ਹਾਲੇ 2 ਕੁ ਮਹੀਨੇ ਪਹਿਲਾਂ ਹੀ ਛੋਟੀ ਜਿਹੀ ਇੰਨੀ ਕੁ ਸਟਿੱਕ ਜਿਹੀ ਲਗਾਈ ਸੀਗੀ ਇਸ ਦੀ, ਤੇ ਉਹਦੇ ਨਾਲ ਹੀ ਇਹਦੀ ਕਾਫੀ ਹੋ ਗਈ ਡਿਵੈਲਪਮੈਂਟ। ਔਰ ਕਾਫੀ ਨਵਾਂ ਵੀ ਫੁੱਟ ਰਿਹਾ ਤੇ ਬਹੁਤ ਵਧੀਆ ਇਹਦੇ ਨਵੇਂ ਨਵੇਂ ਪੱਤੇ ਆ ਰਹੇ ਆ ਸਾਰੇ। ਤੇ ਇਸ ਤਰ੍ਹਾਂ ਮੈਂ ਕੋਈ ਪਾਰਟੀਕੂਲਰ ਕੁਛ ਨਹੀਂ ਪਾਉਂਦੀ। ਮੈਂ ਇਹਦੇ ਵਿੱਚ ਬਸ ਥੋੜ੍ਹਾ ਜਿਹਾ ਕੱਚਾ ਦੁੱਧ ਪਾਉਂਦੀ ਹੁੰਦੀ ਹਾਂ, ਕੱਚੇ ਦੁੱਧ ਦੀ ਲੱਸੀ ਜਿਹੀ ਬਣਾ ਕੇ ਉਹ ਪਾਉਂਦੀ ਹੁੰਦੀ ਹਾਂ। ਉਹਦੇ ਨਾਲ ਮੇਨਲੀ ਕੀ ਹੁੰਦਾ, ਵੈਸੇ ਤਾਂ ਆਪਣੇ ਐਸਟ੍ਰੋਲੋਜਰਸ ਤਾਂ ਕਹਿੰਦੇ ਆ ਕਿ ਉਹਦੇ ਨਾਲ ਪੈਸਾ ਆਉਂਦਾ, ਮੈਨੂੰ ਨਹੀਂ ਪਤਾ ਪੈਸਾ ਆਉਂਦਾ ਜਾਂ ਨਹੀਂ ਆਉਂਦਾ, ਬਟ ਹਾਂ, ਮੈਨੂੰ ਇੰਨਾ ਜ਼ਰੂਰ ਫਰਕ ਪਿਆ ਕਿ ਮੇਰੇ ਲੀਵਸ ਦੀ ਗਰੋਥ ਕਾਫੀ ਅੱਛੀ ਹੋ ਰਹੀ ਹੈ ਔਰ ਸ਼ਾਈਨਿੰਗ ਬਹੁਤ ਆ ਰਹੀ ਹੈ ਲੀਵਸ ਦੇ ਵਿੱਚ। ਆਹ ਦੇਖੋ ਇੱਧਰ ਲੀਵਸ ਦੇ ਵਿੱਚ ਸ਼ਾਈਨਿੰਗ ਵੀ ਅੱਛੀ ਹੈ। ਇਹ ਜਿਹੜੇ ਕੁਛ ਕੁਛ ਹੈ ਮਤਲਬ ਥੋੜ੍ਹੇ ਉਹ ਹੋ ਜਾਂਦੇ ਜਿਹੜੇ ਪੁਰਾਣੇ, ਬਟ ਜਿਹੜੇ ਨਿਊ ਆ ਰਹੇ ਆ ਸਾਰੇ, ਬਹੁਤ ਵਧੀਆ ਪੱਤੇ ਆ ਰਹੇ ਆ ਇਹਦੇ। ਤੇ ਮੈਨੂੰ ਤਾਂ ਇਹੀ ਲੱਗਿਆ ਕਿ ਉਹ ਕੱਚਾ ਦੁੱਧ ਕਰਕੇ ਹੀ ਹੈ ਸਾਰਾ ਡਿਵੈਲਪਮੈਂਟ ਇਹਦੀ ਜਿਹੜੀ ਹੋ। ਹਾਂਜੀ, ਤੇ ਤੁਹਾਨੂੰ ਮੈਂ ਦਿਖਾਇਆ ਆਪਣਾ ਮਨੀ ਪਲਾਂਟ ਦਾ ਪੱਤਾ, ਬਹੁਤ ਸੋਹਣੇ ਪੱਤੇ ਹੋ ਰਹੇ ਆ ਉਸ ਦੇ ਪੌਦੇ ਦੇ। ਤੇ ਇੱਕ ਆਪਾਂ ਉਹਦੇ ਵਿੱਚ ਹੋਰ ਕਰ ਸਕਦੇ ਹਾਂ ਕਿ ਚਾਹ ਪੱਤੀ ਦਾ, ਜਦੋਂ ਆਪਾਂ ਚਾਹ ਬਣਾਉਂਦੇ ਹਾਂ ਤੇ ਚਾਹ ਪੱਤੀ ਨੂੰ ਥੋੜ੍ਹਾ ਧੋ ਕੇ, ਤਾਂ ਕਿ ਉਹਦੇ ਵਿੱਚ ਮਿੱਠਾਪਣ ਨਾ ਰਹਿ ਜਾਏ, ਕਿਉਂਕਿ ਉਹਦੇ ਨਾਲ ਕੀੜੀਆਂ ਵਗੈਰਾ ਚੜ੍ਹ ਜਾਂਦੀਆਂ, ਉਸ ਨੂੰ ਆਪਾਂ ਸੁਕਾ ਲਈਦਾ। ਸੁਕਾ ਕੇ ਪਲਾਂਟਸ ਦੇ ਵਿੱਚ ਪਾਓ ਤਾਂ ਬਹੁਤ ਅੱਛੀ ਖਾਦ ਬਣ ਜਾਂਦੀ ਹੈ। ਤੇ ਮੈਂ ਬਸ ਇਹ ਦੋ ਚੀਜ਼ਾਂ ਹੀ ਇਸਤੇਮਾਲ ਕਰਦੀ ਹਾਂ, ਹੋਰ ਕੁਝ ਖਾਸ ਨਹੀਂ ਕਰਦੀ, ਪਰ ਇਹਦੇ ਨਾਲ ਮੈਨੂੰ ਰਿਜ਼ਲਟ ਬਹੁਤ ਅੱਛੇ ਮਿਲੇ ਹੈ। ਤੇ ਚਲੋ ਜੀ, ਜੇ ਹੁਣ ਆਪਣੇ ਪੇੜ ਪੌਦਿਆਂ ਦੀਆਂ ਹੀ ਗੱਲਾਂ ਚੱਲੀਆਂ ਤੇ ਅੱਜ ਤੁਹਾਡੇ ਨਾਲ ਮੈਂ ਫੈਮਿਲੀ ਵਲੌਗ ਸ਼ੇਅਰ ਨਾ ਕਰਕੇ ਮੈਂ ਕੁਝ ਪੇੜ ਪੌਦਿਆਂ ਦੀਆਂ ਹੀ ਗੱਲਾਂ ਹੀ ਸ਼ੇਅਰ ਕਰਨਾ ਚਾਹ ਰਹੀ ਹਾਂ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦਿਖਾ ਰਹੀ ਹਾਂ।
ਹਾਂਜੀ, ਤੇ ਇਸ ਚੌਂਕ ਨੂੰ ਤੁਸੀਂ ਦੇਖ ਕੇ ਮੇਰੇ ਕੁਝ ਭੈਣ ਭਰਾ ਪਛਾਣ ਗਏ ਹੋਣਗੇ। ਇਹ ਸਰਹਿੰਦ ਦਾ ਮਾਧੋਪੁਰ ਚੌਂਕ ਹੈ ਤੇ ਅਸੀਂ ਜਾ ਰਹੇ ਹਾਂ ਹੁਣ ਪਟਿਆਲਾ ਸਰਹਿੰਦ ਰੋਡ ਤੇ। ਸਰਹਿੰਦ ਤੋਂ ਪਟਿਆਲਾ ਉਸ ਰੋਡ ਤੇ ਜਾ ਰਹੇ ਹਾਂ। ਤੇ ਇੱਥੇ ਤੁਸੀਂ ਅਕਸਰ ਦੇਖਿਆ ਹੋਣਾ, ਇਹ ਰੋਡ ਹੈਗੀ ਸਿੰਗਲ ਰੋਡ, ਬਾਰਨ ਤੋਂ ਲੈ ਕੇ ਸਰਹਿੰਦ ਤੱਕ ਦੀ ਸਿੰਗਲ ਰੋਡ ਹੈ ਇਹ। ਤੇ ਹੁਣ ਇੱਥੇ ਤੁਸੀਂ ਆਪਣੇ ਫਰੂਟਸ ਵਗੈਰਾ ਦੀਆਂ ਸ਼ਾਪਸ ਦੇਖੀਆਂ ਹੋਣੀਆਂ, ਜਾਂ ਕਈ ਇੱਧਰ ਕੁਰਸੀਆਂ ਵਗੈਰਾ ਬਣਾਉਂਦੇ ਜਿਹੜੇ ਬਾਂਸ ਦੀਆਂ, ਉਹਨਾਂ ਦੀਆਂ, ਛੱਲੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ। ਮਤਲਬ ਕਾਫੀ ਸਾਰੇ ਲੋਕਾਂ ਦਾ ਆਪਣੀਆਂ ਛੋਟੀ ਛੋਟੀਆਂ ਸ਼ਾਪਸ ਵਗੈਰਾ ਇੱਥੇ ਖੋਲ੍ਹੀਆਂ ਹੋਈਆਂ ਲੋਕਾਂ ਨੇ। ਤੇ ਇਹ ਪੂਰੀ ਦੀ ਪੂਰੀ ਰੋਡ ਬਹੁਤ ਵਧੀਆ ਰੋਡ ਲੱਗਦੀ ਹੈ, ਕਿਉਂਕਿ ਜਦੋਂ ਵੀ ਆਪਾਂ ਆਉਂਦੇ ਹਾਂ, ਜੀਟੀ ਰੋਡ ਤੋਂ ਨੀਚੇ ਉਤਰ ਕੇ ਇਸ ਰੋਡ ਨੂੰ ਟਰਨ ਕਰਦੇ ਹਾਂ, ਔਰ ਇੱਥੇ ਦੋਨੋਂ ਪਾਸੇ ਦੇ ਦਰਖਤ, ਇੰਨੀ ਠੰਡੀ ਛਾਂ ਹੁੰਦੀ ਹੈ ਕਿ ਬਿਲਕੁਲ ਇਸ ਸੜਕ ਤੇ ਟਰਨ ਕਰਦੇ ਹੀ ਠੰਡ ਜਿਹੀ ਆ ਜਾਂਦੀ ਹੈ। ਬਟ ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਕਿ ਇੱਥੋਂ ਦੇਖੋ ਪੂਰਾ ਏਰੀਆ ਹੁਣ ਸਾਫ਼ ਹੁੰਦਾ ਜਾ ਰਿਹਾ ਹੈ, ਕਿਉਂਕਿ ਇੱਥੇ ਇਸ ਰੋਡ ਨੂੰ ਫੋਰ ਲੇਨ ਰੋਡ ਹੋਣ ਲੱਗੀ ਹੈ ਇਹ ਰੋਡ। ਇੱਥੋਂ ਦੀ ਸਾਰੇ ਦਰਖਤਾਂ ਨੂੰ ਹਟਾਇਆ ਜਾ ਰਿਹਾ। ਤੇ ਇੱਥੇ ਦੇਖੋ ਹੁਣ ਅੱਗੇ ਨਹਿਰ ਦੇ ਕੋਲ ਇੱਕ ਪੁਲ ਵੀ ਬਣਨਾ ਸਟਾਰਟ ਹੋ ਗਿਆ ਹੋਇਆ ਹੈ। ਨਹਿਰ ਕੋਲੋਂ ਤਾਂ ਡਬਲ ਸਾਈਡ ਹੋ ਗਈ ਹੋਈ ਹੈ। ਬਹੁਤ ਵਧੀਆ ਬ੍ਰਿਜ ਬਣ ਰਿਹਾ ਉੱਥੇ, ਕਾਫੀ ਲੋਹਾ ਵਗੈਰਾ ਪਾ ਕੇ ਬੜਾ ਤਕੜਾ ਬ੍ਰਿਜ ਬਣ ਰਿਹਾ ਉਹਦੇ ਉੱਪਰ। ਤੇ ਆਹ ਦੇਖੋ, ਇਸ ਸਾਈਡ ਤੋਂ ਤਾਂ ਸਟਾਰਟ ਹੋ ਗਿਆ ਹੋਇਆ ਵਰਕ। ਇੱਥੋਂ ਦੀ ਸੜਕ ਕਾਫੀ ਚੌੜੀ ਹੋ ਗਈ ਹੋਈ ਹੈ ਔਰ ਦੋਨੋਂ ਸਾਈਡਸ ਤੇ ਇੱਥੋਂ ਦੀ ਦਰਖਤ ਵਗੈਰਾ ਕੱਟ ਕੇ ਪੂਰੀ ਸਫਾਈ ਕਰ ਦਿੱਤੀ ਹੋਈ ਹੈ। ਤੁਹਾਡੇ ਸਾਹਮਣੇ ਹੀ ਦੇਖੋ ਟ੍ਰੈਫਿਕ ਕਿੰਨਾ ਜ਼ਿਆਦਾ ਹੈ ਇੱਥੇ। ਐਕਚੁਅਲੀ ਬੱਸ ਸਟੈਂਡ ਚੇਂਜ ਹੋਣ ਕਰਕੇ
ਟ੍ਰੈਫਿਕ ਹੈ ਉਹ ਇਸ ਸਾਈਡ ਦਾ ਹੋ ਗਿਆ।
ਤੇ ਉਹਦੇ ਕਰਕੇ ਇਸ ਰੋਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਗਿਆ ਤੇ ਇਸ ਕਰਕੇ ਜ਼ਰੂਰੀ ਸੀ ਕਿ ਇੱਥੇ ਇਸ ਨੂੰ ਫੋਰ ਲੇਨ ਕਰਨਾ ਬਹੁਤ ਜ਼ਰੂਰੀ ਸੀ। ਪਰ ਕਹਿੰਦੇ ਆ ਕਿ ਜੇ ਕਿਸੇ ਦਾ ਚੀਜ਼ ਦਾ ਫਾਇਦਾ ਤੇ ਉਹਦੇ ਨੁਕਸਾਨ ਵੀ ਨਾਲ ਨਾਲ ਹੀ ਹੈ। ਤੇ ਨੁਕਸਾਨ ਦੇਖ ਕੇ ਤਾਂ ਬਹੁਤ ਹੀ ਮਨ ਪਸੀਜਦਾ। ਆਹ ਦੇਖੋ ਕਿੱਡੇ ਵੱਡੇ ਵੱਡੇ ਦਰਖਤ ਜਿਹੜੇ ਆ ਬਿਲਕੁਲ ਹੀ ਜੜ੍ਹਾਂ ਤੋਂ ਕੇਰੇ ਹੋਏ ਆ। ਤੇ ਇਹਨਾਂ ਨੂੰ ਦਰਖਤਾਂ ਨੂੰ ਪੱਟਣਾ ਜ਼ਰੂਰੀ ਸੀ, ਪਰ ਜਦੋਂ ਅਸੀਂ ਇਸ ਰੋਡ ਤੋਂ ਕ੍ਰੋਸ ਕਰਦੇ ਹੋਏ ਅਸੀਂ ਦੇਖਿਆ ਇਹਨਾਂ ਨੂੰ, ਔਰ ਵਾਕਈ 'ਚ ਹੀ ਮਨ ਇੱਕਦਮ ਪਸੀਜ ਕੇ ਰਹਿ ਗਿਆ ਕਿ ਕਿੰਨੇ ਪੁਰਾਣੇ ਔਰ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਸੀ, ਜਿਨ੍ਹਾਂ ਦੇ ਕਰਕੇ ਹੀ ਇਹ ਰੋਡ ਦੀ ਸ਼ੋਭਾ ਸੀ ਔਰ ਠੰਡਕ ਸੀ। ਔਰ ਦੇਖੋ ਕਿੱਡੇ ਕਿੱਡੇ ਵੱਡੇ ਦਰਖਤ ਪੂਰੇ ਦੇ ਪੂਰੇ ਗੇਰੇ ਹੋਏ ਹੈ। ਪੂਰੀ ਸਫਾਈ ਹੋ ਰਹੀ ਹੈ ਇੱਥੋਂ ਦੀ।
ਤੇ ਮਨ ਨੂੰ ਬੜਾ ਫੀਲ ਹੋ ਰਿਹਾ ਸੀ ਜਦੋਂ ਅਸੀਂ ਇਸ ਰੋਡ ਤੋਂ ਕ੍ਰੋਸ ਕਰ ਰਹੇ ਸੀ ਕਿ ਅਕਸਰ ਸੁਣਿਆ ਸੀ ਪਹਿਲਾਂ ਕਿ ਹਾਂ, ਦਰਖਤ ਕੱਟ ਦਿੱਤੇ ਜਾਂਦੇ ਆ, ਗੇਰ ਦਿੱਤੇ ਜਾਂਦੇ ਆ, ਜਾਂ ਆਪਣੇ ਵੱਡਿਆਂ ਤੋਂ ਸੁਣਦੇ ਆ ਰਹੇ ਸੀ, ਪਰ ਜਦੋਂ ਸੱਚੀ ਮੁੱਚੀ ਦਰਖਤਾਂ ਨੂੰ ਦੇਖਿਆ ਇਸ ਤਰ੍ਹਾਂ ਗੇਰੇ ਹੋਏ ਤੇ ਮੇਰੇ ਮਨ 'ਚ ਬਾਰ-ਬਾਰ ਇੱਕੋ ਹੀ ਚੀਜ਼ ਆ ਰਹੀ ਸੀਗੀ, ਜਿਹੜੀ ਅਸੀਂ ਆਪਣੇ ਬਚਪਨ ਦੇ ਵਿੱਚ ਆਪਣੀਆਂ ਪੰਜਾਬੀ ਦੀਆਂ ਕਿਤਾਬਾਂ 'ਚ ਪੜ੍ਹਦੇ ਆ ਰਹੇ ਹਾਂ। ਸ਼ਿਵ ਕੁਮਾਰ ਬਟਾਲਵੀ ਦੀ ਇੱਕ ਪੋਇਮ ਦੀਆਂ ਮੈਨੂੰ ਕੁਛ ਲਾਈਨਾਂ ਯਾਦ ਆ ਰਹੀਆਂ ਸੀ। ਕਹਿੰਦੇ, "ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਨਾਲ ਭਰਾਵਾਂ।" ਤੇ ਵਾਕਈ 'ਚ ਜਦੋਂ ਮੈਨੂੰ ਬਾਰ-ਬਾਰ ਮੇਰੇ ਮਨ 'ਚ ਇਹੀ ਲਾਈਨਾਂ ਆ ਰਹੀਆਂ ਸੀ ਔਰ ਦੇਖ ਕੇ ਮੇਰਾ ਮਨ ਬੜਾ ਭਰਿਆ ਕਿ ਐਡੇ ਪੁਰਾਣੇ ਦਰਖਤ ਲੱਗੇ ਹੋਏ, ਪਤਾ ਨਹੀਂ ਕਿਹੜੇ ਟਾਈਮ ਦੇ ਸਾਡੇ ਪੂਰਵਜਾਂ ਨੇ ਲਗਾਏ ਹੋਏ ਆ ਇਹ, ਜਿਨ੍ਹਾਂ ਨੂੰ ਅਸੀਂ ਅੱਜ ਪੱਟਿਆ। ਪਰ ਇਹ ਜ਼ਰੂਰੀ ਸੀ, ਜਿੱਥੇ ਤੱਕ ਮੈਨੂੰ ਲੱਗਦਾ ਹੈ, ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਇਸ ਰੋਡ ਨੂੰ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਕਰਕੇ ਇੱਥੇ ਡੇਲੀ ਹੀ ਕੁਛ ਨਾ ਕੁਛ ਐਕਸੀਡੈਂਟ ਵਗੈਰਾ ਹੁੰਦਾ ਹੀ ਰਹਿੰਦਾ ਹੈ। ਤੇ ਖਾਸ ਕਰਕੇ ਜਦੋਂ ਸਰਦੀਆਂ ਦੇ ਧੁੰਦਾਂ ਦੇ ਦਿਨ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ ਬੱਸ ਸਰਵਿਸ ਵਗੈਰਾ ਵੀ ਇੱਧਰ ਦੀ ਹੋ ਗਈ ਹੈ ਸਾਰੀ ਸਟਾਰਟ, ਤੇ ਇਸ ਕਰਕੇ ਇਹ ਜ਼ਰੂਰੀ ਸੀ। ਬਟ ਮੈਂ ਇਸ ਦੇ ਨਾਲ ਨਾਲ ਇੱਕ ਸਾਰਿਆਂ ਨੂੰ ਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਆਪਾਂ ਨੂੰ ਇਹ ਜ਼ਰੂਰੀ ਹੈ ਕਿ ਆਪਾਂ ਨੂੰ ਇਹ ਦਰਖਤ ਪੱਟਣੇ ਪੈਣੇ ਆ, ਬਟ ਆਪਾਂ ਇਹਦਾ ਇੱਕ ਉਪਰਾਲਾ ਹੋਰ ਕਰ ਸਕਦੇ ਹਾਂ, ਆਪਾਂ ਦਰਖਤ ਲਗਾ ਕੇ ਇਸ ਨੂੰ ਹੱਲ ਕਰ ਸਕਦੇ ਹਾਂ। ਤੇ ਠੀਕ ਹੈ, ਟਾਈਮ ਲੱਗੇਗਾ ਥੋੜ੍ਹਾ ਜਿਹਾ ਇਹਨਾਂ ਦਰਖਤਾਂ ਨੂੰ ਲਗਾ ਕੇ, ਤੇ ਉਹਨਾਂ ਦੀ ਡਿਵੈਲਪਮੈਂਟ ਨੂੰ ਟਾਈਮ ਲੱਗੇਗਾ, ਪਰ ਬਰਸਾਤ ਦਾ ਮੌਸਮ ਸਟਾਰਟ ਹੋ ਗਿਆ ਤੇ ਕਿਉਂ ਨਾ ਆਪਾਂ ਸਾਰੇ ਮਿਲ ਕੇ ਇਸ ਜਿਹੜੀ ਕਮੀ ਨੂੰ, ਜੋ ਸਾਡੇ ਇੰਨੇ ਸਾਰੇ ਦਰਖਤ ਪੱਟ ਕੇ ਸਾਨੂੰ ਕਮੀ ਹੋਈ ਹੈ, ਉਸ ਨੂੰ ਪੂਰਾ ਕਰਨ ਵਾਸਤੇ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ। ਤੇ ਇਹੀ ਸੋਚਦੇ ਹੋਏ ਅਸੀਂ, ਮੈਂ ਔਰ ਮਾਨ ਸਾਹਿਬ ਨੇ ਪਲਾਨ ਕਰਕੇ ਅਸੀਂ ਵੀ ਬੂਟੇ ਲਗਾਉਣ ਦਾ ਪਲਾਨ ਕੀਤਾ। ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਬੂਟੇ ਲਗਾਉਣ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਤੋਂ ਕੀਤੀ। ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਗਏ ਔਰ ਉੱਥੇ ਅਸੀਂ ਉਹਨਾਂ ਤੋਂ ਪਰਮਿਸ਼ਨ ਲਿੱਤੀ ਕਿ ਅਸੀਂ ਇੱਥੇ ਇੱਕ ਪੌਦਾ ਲਗਾਉਣਾ ਚਾਹੁੰਦੇ ਹਾਂ, ਤੇ ਅਸੀਂ ਉੱਥੇ ਪੌਦਾ ਲਗਾਇਆ। ਉੱਥੇ ਦੇ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਬੂਟੇ ਲੱਗੇ ਹੋਏ ਸੀਗੇ ਔਰ ਦੇਖ ਦੇਖ ਕੇ ਮਨ ਖੁਸ਼ ਹੋ ਰਿਹਾ ਸੀ। ਔਰ ਸਵੇਰ ਦਾ ਟਾਈਮ ਸੀ ਤੇ ਪੰਛੀ ਚਹਿਚਹਾ ਰਹੇ ਸੀ ਉੱਥੇ, ਬਹੁਤ ਅੱਛਾ ਲੱਗ ਰਿਹਾ ਸੀ। ਤੇ ਅਸੀਂ ਉੱਥੇ ਮਾਨ ਸਾਹਿਬ ਮੱਥਾ ਟੇਕ ਕੇ ਆ ਰਹੇ ਹਾਂ ਤੇ ਉਹਨਾਂ ਨੇ ਆ ਕੇ ਫਿਰ ਬਾਬਾ ਜੀ ਤੋਂ ਪਰਮਿਸ਼ਨ ਲਿੱਤੀ ਕਿ ਅਸੀਂ ਇੱਥੇ ਇੱਕ ਪੌਦਾ ਲਗਾਉਣਾ ਚਾਹੁੰਦੇ ਹਾਂ, ਤੇ ਉਹਨਾਂ ਨੇ ਕਹਿ ਤਾ ਠੀਕ ਹੈ, ਤੇ ਉੱਧਰ ਮਾਨ ਸਾਹਿਬ ਪੌਦਾ ਲਗਾ ਰਹੇ ਹੈ।
ਇੱਧਰ ਨਾਲ ਇੱਕ ਪੌਦਾ ਸ਼ਾਇਦ ਉਹਨਾਂ ਨੇ ਕਿਸੇ ਕਾਰਨ ਕਰਕੇ ਉਸ ਨੂੰ ਤੋੜਿਆ ਹੋਇਆ ਸੀ, ਜਾਂ ਤਾਂ ਉਸ ਦੀਆਂ ਜੜ੍ਹਾਂ ਵਗੈਰਾ ਜ਼ਿਆਦਾ ਹੋ ਗਈਆਂ ਸੀ ਤੇ ਇਸ ਕਰਕੇ ਸੀਗਾ। ਤੇ ਅਸੀਂ ਬਾਕੀ ਮਾਨ ਸਾਹਿਬ ਪੌਦਾ ਲਗਾ ਕੇ ਆਏ। ਤੇ ਅਸੀਂ ਹੋਰ ਵੀ ਨਾਲ ਨਾਲ ਗਏ ਹਾਂ ਕਿਤੇ ਇੱਕ ਦੋ ਥਾਵਾਂ ਤੇ, ਹੋਰ ਵੀ ਅਸੀਂ ਕੀਤਾ ਕਿ ਦੋ ਚਾਰ ਪੌਦੇ ਲਗਾਈਏ ਉੱਥੇ ਵੀ। ਜਿੰਨੀ ਸਾਡੇ ਤੋਂ ਕੋਸ਼ਿਸ਼ ਹੋ ਸਕੀ, ਅਸੀਂ ਆਪਣੇ ਵੱਲੋਂ ਉਪਰਾਲਾ ਕੀਤਾ। ਕੋਸ਼ਿਸ਼ ਕਰਾਂਗੇ ਅੱਗੇ ਨੂੰ ਵੀ ਹੋਰ ਇੱਦਾਂ ਹੀ ਪੌਦੇ ਲਗਾਉਂਦੇ ਰਹੀਏ। ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੱਥੇ ਤੱਕ ਹੋ ਸਕੇ ਹਰ ਇੱਕ ਜਣਾ ਇੱਕ ਇੱਕ ਬੂਟਾ ਜ਼ਰੂਰ ਲਗਾਈਏ, ਤਾਂ ਕਿ ਜਿਹੜਾ ਤੁਸੀਂ ਵੀ ਦੇਖ ਰਹੇ ਹੋ ਕਿ ਅੱਜ ਕੱਲ੍ਹ ਗਰਮੀ ਨੇ ਹੱਦ ਕੀਤੀ ਹੋਈ ਹੈ ਔਰ ਹਰ ਬੰਦਾ ਗਰਮੀ ਕਰਕੇ ਪਰੇਸ਼ਾਨ ਹੋਇਆ ਹੋਇਆ। ਇਹਦਾ ਕਿਤੇ ਨਾ ਕਿਤੇ ਕਾਰਨ ਬਾਰਿਸ਼ ਨਾ ਹੋਣਾ ਹੀ ਹੈ ਔਰ ਦਰੱਖਤਾਂ ਦਾ ਘੱਟ ਹੋਣਾ ਹੀ ਹੈ। ਆਕਸੀਜਨ ਦੀ ਵੀ ਕਮੀ ਹੁੰਦੀ ਜਾ ਰਹੀ ਹੈ। ਤੇ ਬੈਟਰ ਇਹੀ ਹੋਏਗਾ ਕਿ ਜੇ ਅਸੀਂ ਸਾਰੇ ਜਣੇ ਮਿਲ ਕੇ ਚਾਹੇ ਇੱਕ ਇੱਕ ਪੌਦਾ ਹੀ ਲਗਾਈਏ, ਤਾਂ ਕਿ ਇਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਜਿਹੜੀਆਂ ਉਹ ਠੀਕ ਰਹਿਣ। ਇਸ ਦੇ ਨਾਲ ਹੀ ਮੈਂ ਅੱਜ ਦਾ ਵਲੋਗ ਇੱਥੇ ਹੀ ਖਤਮ ਕਰ ਰਹੀ ਹਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੇ ਵਿਚਾਰ ਕਿਵੇਂ ਦੇ ਲੱਗ ਰਹੇ ਹੈ। ਤੇ ਬਾਕੀ ਜਿਹੜੇ ਇਸ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਬੈਲ ਆਈਕਨ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਨੋਟੀਫਿਕੇਸ਼ਨ ਮਿਲਦੀ ਰਹੇ।